ਕੋਈ ਗੱਲ ਨਹੀਂ ਆ, ਉਤਾਰ ਚੜ੍ਹਾਅ ਬੰਦੇ ਦੇ ਨਾਲ ਹੀ ਹੁੰਦੇ ਆ ਤੇ ਮਤਲਬ ਮੈਂ ਠੀਕ ਆ।
ਸਤਿ ਸ਼੍ਰੀ ਅਕਾਲ ਜੀ। deep sardarni ਅਕਸਰ ਹੀ ਆਪਣੇ ਸੋਸ਼ਲ ਮੀਡੀਆ ਤੇ ਆਪਣੇ ਸਹੁਰਾ ਪਰਿਵਾਰ ਅਤੇ ਰਿਸ਼ਤੇਦਾਰਾਂ ਬਾਰੇ ਕੁਝ ਨਾ ਕੁਝ ਬੋਲਦੀ ਹੋਈ ਦਿਖਾਈ ਦਿੰਦੀ ਹੈ, ਜਿਸ ਤੋਂ ਲੋਕਾਂ ਨੂੰ ਲੱਗਦਾ ਹੈ ਕਿ ਇਹਨਾਂ ਦੇ ਸਹੁਰਾ ਪਰਿਵਾਰ ਤੇ ਇਹਨਾਂ ਦੇ ਵਿਚਾਲੇ ਕੁਝ ਨਾ ਕੁਝ ਚੱਲ ਰਿਹਾ ਹੈ, ਜਿਸ ਬਾਰੇ deep sardarni ਖੁਲਾਸਾ ਨਹੀਂ ਕਰ ਰਹੀ। ਇੱਥੋਂ ਤੱਕ ਕਿ ਕਈ ਲੋਕਾਂ ਨੇ ਇਹ ਸਵਾਲ ਵੀ ਚੁੱਕਿਆ ਸੀ ਕਿ deep sardarni ਆਪਣੇ ਹਸਬੈਂਡ ਕੋਲ ਆਸਟ੍ਰੇਲੀਆ ਇਸੇ ਕਰਕੇ ਨਹੀਂ ਜਾ ਰਹੀ ਕਿਉਂਕਿ ਇਹਨਾਂ ਦੇ ਵਿੱਚ ਕੁਝ ਵੀ ਸਹੀ ਨਹੀਂ ਚੱਲ ਰਿਹਾ। ਪਰ ਇਹ ਦੋਨੋਂ ਅਕਸਰ ਹੀ ਇੱਕ ਦੂਜੇ ਦੀਆਂ ਵੀਡੀਓਜ਼, ਫੋਟੋਜ਼ ਸ਼ੇਅਰ ਕਰਦੇ ਰਹਿੰਦੇ ਹਨ। ਪਰ ਉੱਥੇ ਜੇਕਰ ਆਪਾਂ ਗੱਲ ਕਰੀਏ ਇਹਨਾਂ ਦੇ ਸਹੁਰੇ ਪਰਿਵਾਰ ਨਾਲ ਰਿਲੇਸ਼ਨ ਬਾਰੇ, ਤਾਂ deep sardarni ਵੱਲੋਂ ਬੀਤੇ ਦਿਨੀ ਇੱਕ ਸਟੋਰੀ ਸਾਂਝੀ ਕੀਤੀ ਗਈ, ਜਿਸ ਵਿੱਚ ਲਿਖਿਆ ਹੋਇਆ ਸੀ, ਮੇਰਾ ਘਰ ਤੁੜਵਾਉਣ ਤੋਂ ਬਾਅਦ ਚੁੱਪਚਾਪ ਚਲੇ ਗਏ ਕੁਝ ਲੋਕ ਸੀ, ਪੰਛੀਆਂ ਵਰਗੇ ਸੀ। ਵੈਲ, ਇਸ ਦੇ ਨਾਲ ਹੀ deep sardarni ਨੇ ਲਿਖਿਆ, ਵਾਹਿਗੁਰੂ ਸਭ ਕੁਝ ਦੇਖਦਾ, ਜੈਸੀ ਕਰਨੀ ਵੈਸੀ ਭਰਨੀ। ਐਂਡ deep sardarni ਇਸ ਤਰ੍ਹਾਂ ਦੀਆਂ ਵੀਡੀਓਜ਼ ਅਕਸਰ ਹੀ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਸਾਂਝੀਆਂ ਕਰਦੀ ਰਹਿੰਦੀ ਹੈ। ਇਹਨਾਂ ਸਟੋਰੀਜ਼ ਅਤੇ ਵੀਡੀਓਜ਼ ਨੂੰ ਦੇਖ ਕੇ ਕਿਤੇ ਨਾ ਕਿਤੇ ਲੱਗਦਾ ਹੈ ਕਿ ਕਿਸੇ ਰਿਸ਼ਤੇਦਾਰ ਵੱਲੋਂ ਇਹਨਾਂ ਦਾ ਰਿਲੇਸ਼ਨ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਬਾਕੀ ਤੁਹਾਡਾ deep sardarni ਬਾਰੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।
ਘਰਦੇ ਮੈਨੂੰ ਮੈਸੇਜ ਕਰਦੇ ਹਨ, ਮੈਨੂੰ ਲੱਗਦਾ ਹੁੰਦਾ ਕਿ ਸ਼ਾਇਦ ਮੈਂ ਇਕੱਲੀ ਹਾਂ, ਪਰ ਨਹੀਂ, ਮੇਰੇ ਨਾਲ ਤਾਂ ਇੰਨੇ ਜ਼ਿਆਦਾ ਜਾਣੇ ਆ ਤੇ ਮੈਂ ਸੱਚੀ ਬੜੀ ਖੁਸ਼ ਹਾਂ। Thank you. ਮੈਂ ਬਹੁਤ ਵਧੀਆ ਵਾਂ, ਮੇਰੀ ਲਾਈਫ 'ਚ ਵੀ ਸਾਰਾ ਕੁਝ ਠੀਕ ਆ। ਐਂਡ ਜਦੋਂ ਤੱਕ ਤੁਸੀਂ ਮੇਰੇ ਨਾਲ ਹੋ, ਫਿਰ ਮੈਨੂੰ ਕੀ ਲੋੜ, ਮੇਰੇ ਕੋਲ ਇੰਸਟਾਗ੍ਰਾਮ।